ਮਨਦੀਪਜੋਤ ਸਿੰਘ। ਤਾਂ UK ਦੇ ਵਿੱਚ ਪੰਜਾਬੀਆਂ ਨੇ ਬੱਲੇ ਬੱਲੇ ਕਰਾ ਦਿੱਤੀ ਹੈ, ਝੰਡੇ ਗੱਡ ਦਿੱਤੇ ਨੇ। ਪੰਜਾਬੀ ਜਿੱਥੇ ਵੀ ਜਾਂਦੇ ਨੇ ਆਪਣੀ ਇੱਜ਼ਤ ਦਾ ਤੇ ਆਪਣੀ ਰੁਤਬੇ ਦਾ ਲੋਹਾ ਮਨਾਉਂਦੇ ਨੇ, ਆਪਣੀ ਮਿਹਨਤ ਦੇ ਨਾਲ ਤਰੱਕੀਆਂ ਪਾਉਂਦੇ ਆ। ਤਾਂ ਦੱਸ ਦਈਏ ਕਿ ਹੁਣ UK ਦੇ ਵਿੱਚ ਵੀ ਪੰਜਾਬੀਆਂ ਦੇ ਵੱਲੋਂ ਵੱਡੇ ਇਤਿਹਾਸ ਸਿਰਜੇ ਗਏ ਨੇ। ਜਿਹੜੀਆਂ ਐਮਪੀ ਚੋਣਾਂ ਹੋਈਆਂ ਸੀ ਉਸ ਦੇ ਵਿੱਚ ਗਿਆਰਾਂ ਜਣੇ ਐਮਪੀ ਬਣੇ ਨੇ, ਗਿਆਰਾਂ ਸਿੱਖ ਚਿਹਰੇ ਐਮਪੀ ਬਣੇ ਆ ਇੰਗਲੈਂਡ ਦੇ ਵਿੱਚ, ਬ੍ਰਿਟੇਨ ਦੇ ਵਿੱਚ। ਤਾਂ ਦੱਸ ਦਈਏ ਕਿ ਐਮਪੀ ਚੋਣਾਂ ਦੇ ਵਿੱਚ ਪੰਜਾਬੀਆਂ ਨੇ ਝੰਡੇ ਗੱਡ ਦਿੱਤੇ ਨੇ, ਗਿਆਰਾਂ ਸਿੱਖ ਉਮੀਦਵਾਰ ਜਿਹੜੇ ਆ ਐਮਪੀ ਬਣੇ ਨੇ। ਤੇ UK ਦੇ ਵਿੱਚ ਹੁਣ Labour ਪਾਰਟੀ ਨੇ ਬਹੁਮਤ ਹਾਸਲ ਕੀਤਾ ਹੈ। ਪ੍ਰਧਾਨ ਮੰਤਰੀ ਰਿਸ਼ੀ ਸੁਨਕ ਨੂੰ ਹਾਰ ਮਿਲੀ ਹੈ। ਕੰਜ਼ਰਵੇਟਿਵ ਸਰਕਾਰ ਜਿਹੜੀ ਰਿਸ਼ੀ ਸੁਨਕ ਦੀ ਸੀ, ਉਹਨਾਂ ਨੂੰ ਮਹਿਜ ਇੱਕ ਸੌ ਤੀਹ ਇੱਕ ਸੀਟਾਂ ਜਿਹੜੀਆਂ ਨੇ ਆਈਆਂ ਨੇ। ਤਾਂ ਦੱਸ ਦਈਏ ਕਿ ਹੁਣ ਜਿਹੜਾ ਪ੍ਰਧਾਨ ਮੰਤਰੀ ਬਣੇ ਨੇ ਕੀਰ ਸਟਾਰਮਰ, ਕੀਰ ਸਟਾਰਮਰ ਪ੍ਰਧਾਨ ਮੰਤਰੀ ਬਣਿਆ, ਜਿਨ੍ਹਾਂ ਨੂੰ ਤਿੰਨ ਸੌ ਸਾਢੇ ਤਿੰਨ ਸੌ ਤੋਂ ਵੱਧ ਸੀਟਾਂ ਜਿਨ੍ਹਾਂ ਨੂੰ ਆਈਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਪੰਜਾਬੀ ਜਿਹੜੇ ਨੇ ਜਿੱਤੇ ਨੇ ਇਸ ਦੇ ਵਿੱਚ। ਤਾਂ ਇਹਨਾਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਗਿਆਰਾਂ ਸਿੱਖ ਉਮੀਦਵਾਰ ਐਮਪੀ ਬਣੇ ਨੇ, ਉਹਨਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਕੁੱਲ ਅਠਾਈ ਉਮੀਦਵਾਰ ਜਿੱਤਣ ਵਾਲਿਆਂ ਚੋਂ ਅਠਾਈ ਉਮੀਦਵਾਰ ਜਿਹੜੇ ਨੇ ਕੁੱਲ ਭਾਰਤੀ ਨੇ, ਉਹਨਾਂ ਦੇ ਵਿੱਚੋਂ ਗਿਆਰਾਂ ਸਿੱਖ ਚਿਹਰੇ ਨੇ। ਸਿੱਖ ਚਿਹਰਿਆਂ ਦੇ ਵਿੱਚੋਂ ਜੇ ਗੱਲ ਕਰੀਏ ਤਾਂ ਪੰਜ ਔਰਤਾਂ ਨੇ ਤੇ ਛੇ ਜਿਹੜੇ ਨੇ ਮਰਦ ਜਿਹੜੇ ਜਿੱਤ ਪ੍ਰਾਪਤ ਕੀਤੀ ਹੈ। ਤਨਮਨਜੀਤ ਸਿੰਘ ਢੇਸੀ ਪਿਛਲੀ ਵਾਰ ਵਾਂਗੂ ਇਸ ਵਾਰ ਵੀ ਜਿੱਤੇ ਨੇ ਤੇ ਦੂਜੇ ਪਾਸੇ ਡਾਕਟਰ ਜੀਵਨ ਸੰਦਰ ਇਹ ਵੀ ਜਿੱਤੇ ਨੇ। ਤੇ ਉਸ ਤੋਂ ਬਾਅਦ ਜੇ ਗੱਲ ਕਰਦੇ ਹਾਂ ਜਸ ਅਠਵਾਲ ਹੋਣਾ ਦੀ, ਇਹਨਾਂ ਦੇ ਵੱਲੋਂ ਵੀ ਜਿੱਤ ਪ੍ਰਾਪਤ ਕੀਤੀ ਗਈ ਹੈ। ਤੇ ਉਸ ਤੋਂ ਬਾਅਦ ਵਰਿੰਦਰ ਜਸ ਹੋਣਾ ਦੇ ਵੱਲੋਂ ਵੀ ਜਿੱਤ ਪ੍ਰਾਪਤ ਕੀਤੀ ਗਈ ਹੈ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਗੁਰਿੰਦਰ ਸਿੰਘ ਜੋਸਨ, ਗੁਰਿੰਦਰ ਸਿੰਘ ਜੋਸਨ ਹੋਣਾ ਨੇ ਵੀ ਜਿਹੜਾ ਆਪਣੀ ਜਿੱਤ ਦਰਜ ਕਰਵਾਈ ਹੈ। ਸੋਨੀਆ ਕੁਮਾਰ ਡਡਲੇ ਇਹਨਾਂ ਦੇ ਵੱਲੋਂ ਵੀ ਜਿਹੜਾ ਆਪਣਾ ਐਮਪੀ ਦਾ ਉਮੀਦਵਾਰ ਚੁਣ ਲਿਆ ਗਿਆ। ਕੀਰਤ ਆਹਲੂਵਾਲੀਆ ਵੀ ਜਿਹੜੇ ਆ ਐਮਪੀ ਬਣੇ ਨੇ। ਬ੍ਰਿਟੇਨ ਦੇ ਵਿੱਚ ਸਰਕਾਰ ਬਦਲੀ ਤਾਂ ਹਰਪ੍ਰੀਤ ਕੌਰ ਉੱਪਲ ਦੇਖ ਸਕਦੇ ਹੋ, ਪ੍ਰੀਤ ਕੌਰ ਗਿੱਲ ਦੇਖ ਸਕਦੇ ਹੋ ਸੀ, ਇਹ ਐਮਪੀ ਬਣੇ ਨੇ ਇਸ ਵਾਰ, ਨਾਲ ਸਤਵੀਰ ਕੌਰ ਵੀ ਐਮਪੀ ਬਣਿਆ। ਤਾਂ ਸਾਰੇ ਇਹ ਤਮਾਮ ਜਿਹੜੇ ਤੁਹਾਨੂੰ ਦੱਸ ਰਹੇ ਸੀ ਇਹ ਐਮਪੀ ਬਣੇ ਨੇ, ਸਿੱਖ ਚਿਹਰੇ ਨੇ ਤੇ ਭਾਰਤੀਆਂ ਨੇ ਜਿਹੜਾ ਪੰਜਾਬੀਆਂ ਨੇ ਖਾਸ ਤੌਰ ਤੇ ਗੱਲ ਕਰੀਏ ਤਾਂ ਆਪਣੀ ਮਿਹਨਤ ਦਾ ਲੋਹਾ ਮਨਵਾਇਆ, ਪੰਜਾਬ ਦਾ ਨਾਂ ਵਿਸ਼ਵ ਪੱਧਰ ਦੇ ਉੱਪਰ ਵੱਡਾ ਕੀਤਾ। ਦੇਖ ਸਕਦੇ ਹੋ ਬ੍ਰਿਟੇਨ ਦੇ ਵਿੱਚ ਜਾ ਕੇ ਜਿਹੜਾ ਪੰਜਾਬੀਆਂ ਦੇ ਵੱਲੋਂ ਜਿੱਤ ਪ੍ਰਾਪਤ ਕੀਤੀ ਗਈ ਹੈ, ਸਿਆਸਤ ਦੇ ਵਿੱਚ ਐਂਟਰੀ ਮਾਰੀ ਗਈ ਹੈ। ਤੇ ਉੱਥੇ ਲੰਮੇ ਸਮੇਂ ਤੋਂ ਸਿਆਸਤ ਜੇ ਗੱਲ ਕਰੀਏ ਤਾਂ ਅਮਰੀਕਾ, ਕੈਨੇਡਾ ਤੇ ਇੰਗਲੈਂਡ, ਇੱਥੇ ਲੰਮੇ ਸਮੇਂ ਤੋਂ ਪੰਜਾਬੀ ਜਿਹੜੇ ਵਸੇ ਹੋਏ ਨੇ ਉਹ ਸਿਆਸਤ ਦੇ ਵਿੱਚ ਆਪਣਾ ਲੋਹਾ ਪਹਿਲਾਂ ਹੀ ਮਨਵਾ ਚੁੱਕਿਆ। ਦੂਜੇ ਪਾਸੇ ਕੈਨੇਡਾ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਕੈਨੇਡਾ ਦੇ ਵਿੱਚ ਵੀ ਕਈ ਜਿਹੜੇ ਆ ਮਿਨਿਸਟਰ ਤੱਕ ਬਣੇ ਹੋਏ ਨੇ, ਚਾਹੇ ਉਹ ਸੱਜਣ ਸਿੰਘ ਲੈ ਲਓ, ਤੁਸੀਂ ਦੇਖ ਸਕਦੇ ਹੋ। ਹੁਣ ਜਿਹੜਾ ਇਹ ਅਠਾਈ ਉਮੀਦਵਾਰ ਭਾਰਤੀ ਜਿੱਤੇ ਨੇ, ਇਹਨਾਂ ਦੇ ਵਿੱਚੋਂ ਗਿਆਰਾਂ ਸਿੱਖ ਚਿਹਰੇ ਨੇ। ਗਿਆਰਾਂ ਸਿੱਖ ਚਿਹਰਿਆਂ ਦੇ ਵਿੱਚੋਂ ਤੁਹਾਨੂੰ ਦੱਸ ਦਈਏ ਕਿ ਛੇ ਜਿਹੜੇ ਨੇ ਮਰਦ ਨੇ ਤੇ ਪੰਜ ਔਰਤਾਂ ਨੇ ਜਿਨ੍ਹਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਤਾਂ UK ਚੋਣਾਂ ਦੇ ਵਿੱਚ ਇਸ ਵਾਰ ਪੰਜਾਬੀਆਂ ਦੇ ਲਈ ਵੱਡੀ ਖੁਸ਼ਖਬਰੀ ਹੈ, ਇੱਕ ਠੰਡੀ ਹਵਾ ਦਾ ਬੁੱਲਾ ਪੰਜਾਬੀਆਂ ਦੇ ਲਈ ਜ਼ਰੂਰ ਆਇਆ, ਕਿਉਂਕਿ ਐਮਪੀ ਚੋਣਾਂ ਦੇ ਵਿੱਚ ਬਹੁਤ ਸਾਰੇ ਇਸ ਵਾਰ ਭਾਰਤੀ ਜਿੱਤੇ ਨੇ, ਉਹਨਾਂ ਦੇ ਵਿੱਚੋਂ ਗਿਆਰਾਂ ਸਿੱਖ ਉਮੀਦਵਾਰ ਆਪਣੀ ਸੀਟ ਜਿੱਤ ਕੇ ਮੈਂਬਰ ਆਫ ਪਾਰਲੀਮੈਂਟ ਬਣੇ ਨੇ। UK ਦੀ ਪਾਰਲੀਮੈਂਟ ਦੇ ਵਿੱਚ ਹੁਣ ਇਹ ਗਰਜਦੇ ਨਜ਼ਰ ਆਉਣਗੇ। ਤਾਂ ਪਿਛਲੇ ਦਿਨਾਂ 'ਚ ਤੁਹਾਨੂੰ ਦੱਸਿਆ ਸੀ ਕਿ ਜਿਸ ਹਿਸਾਬ ਨਾਲ ਉਲਟ ਫੇਰ ਹੋਇਆ, ਰਿਸ਼ੀ ਸੁਨਕ ਹੋਣਾ ਦੀ ਕੰਜ਼ਰਵੇਟਿਵ ਹਾਰ, ਜਿਹੜੀ ਕੰਜ਼ਰਵੇਟਿਵ ਸਰਕਾਰ ਸੀ ਉਹ ਡਿੱਗ ਜਾਂਦੀ ਹੈ, ਉਹ ਹਾਰ ਜਾਂਦੀ ਹੈ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਕੀਰ ਸਟਾਰਮਰ ਕੀਰ ਸਟਾਰਮਰ ਜਿਹੜੇ ਆ ਹੁਣ ਨਵੇਂ ਪ੍ਰਧਾਨ ਮੰਤਰੀ ਬਣੇ ਨੇ ਬ੍ਰਿਟੇਨ ਦੇ। ਤਾਂ ਵੱਡੀ ਅਪਡੇਟ।